HoshiarPurNews ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂ ਦੋਸਤੋ, ਅੱਜ ਦਿਨ ਜਦੋਂ ਆਪਾਂ ਕੁਝ ਖਬਰਾਂ ਦੇਖਦੇ ਹਾਂ ਤੇ ਉਹ ਖਬਰਾਂ ਦੇਖ ਕੇ ਤੇ ਪੜ੍ਹ ਕੇ ਮਨ ਬੜਾ ਉਦਾਸ ਹੁੰਦਾ ਹੈ। ਸੋ ਇਹੋ ਜਿਹਾ ਮਾਮਲਾ ਇੱਕ ਸਾਨੂੰ ਪਟਿਆਲੇ ਤੋਂ ਦੇਖਣ ਨੂੰ ਮਿਲਦਾ ਕਿ ਜਿੱਥੇ ਇੱਕ ਬਾਰਾਂ ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਦਾ ਮਾਮਲਾ ਸਾਹਮਣੇ ਆਉਂਦਾ ਹੈ ਤੇ ਜਬਰ ਉਸ ਬੱਚੀ ਦੇ ਨਾਲ ਜਬਰ ਜਨਾਹ ਕਰਨ ਵਾਲਾ ਕੋਈ ਹੋਰ ਸ਼ਖਸ ਨਹੀਂ ਹੈ, ਉਹ ਸ਼ਖਸ ਹੈ ਜੋ ਇੱਕ ਰਿਕਸ਼ਾ ਚਾਲਕ ਹੈ ਤੇ ਉਸ ਬੱਚੀ ਨੂੰ ਸਕੂਲ ਤੋਂ ਘਰ ਤੇ ਘਰ ਤੋਂ ਸਕੂਲ ਛੱਡਣ ਦਾ ਕੰਮ ਕਰਦਾ ਸੀ ਤੇ ਉਹ ਬਾਰਾਂ ਸਾਲ ਦੀ ਬੱਚੀ ਉਸ ਰਿਕਸ਼ਾ ਚਾਲਕ ਵੱਲੋਂ ਗਰਭਵਤੀ ਕੀਤੀ ਜਾਂਦੀ ਹੈ। ਸੋ ਕਿੱਥੇ ਖੜੇ ਹਾਂ ਆਪਾਂ ਅੱਜ ਵੀ? ਆਪਾਂ ਗੱਲਾਂ ਕਰਦੇ ਹਾਂ ਕਿ ਆਪਾਂ ਦੋ ਹਜ਼ਾਰ ਪੱਚੀ 'ਚ ਪਹੁੰਚ ਗਏ ਹਾਂ, ਆਪਾਂ ਆਏ ਦਿਨ ਨਵੀਂ ਟੈਕਨੋਲੋਜੀ ਆਉਂਦੀ ਹੈ, ਪਰ ਇਹੋ ਜਿਹੇ ਦਰਿੰਦਿਆਂ ਤੇ ਕੋਈ ਨਕੇਲ ਨਹੀਂ ਕੱਸੀ ਜਾਂਦੀ। ਬੜਾ ਮਨ ਉਦਾਸ ਹੁੰਦਾ ਹੈ, ਬੜਾ ਦੁੱਖ ਲੱਗਦਾ ਜਦੋਂ ਸਾਡੀਆਂ ਸਕੂਲ ਜਾਣ ਵਾਲੀਆਂ ਬੱਚੀਆਂ ਸੇਫ ਵੀ ਨਹੀਂ ਹੈਗੀਆਂ। ਸੋ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਆਪਾਂ ਅੱਜ ਵੀ ਆਜ਼ਾਦ ਦੇਸ਼ ਦੇ ਆਜ਼ਾਦ ਲੋਕ ਹਾਂ? ਸੋ ਮੈਂ ਆਪਣੇ ਵੱਲੋਂ ਸਾਡੇ ਜੋ ਸੀਐਮ ਸਾਹਿਬ ਨੇ ਮਾਨਯੋਗ bhagwantmaan ਸਾਹਿਬ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦਾ ਹੱਥ ਜੋੜ ਕੇ ਕਿ ਇਹੋ ਜਿਹੇ ਦਰਿੰਦਿਆਂ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਜੇ ਦਰਿੰਦਿਆਂ ਤੇ ਨਕੇਲ ਨਾ ਕੱਸੀ ਤੇ ਆਉਣ ਵਾਲਾ ਸਮਾਂ ਕਿੱਦਾਂ ਦਾ ਹੋ ਸਕਦਾ, ਸੋਚ ਕੇ ਵੀ ਡਰ ਲੱਗਦਾ। ਸੋ ਮੇਰੀ ਇਹ ਬੇਨਤੀ ਹੈ, ਸੋ ਇਹੋ ਜਿਹੇ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵੋ। ਇਹਨਾਂ ਤੇ ਕੋਈ ਵੀ ਸਜ਼ਾ ਦੇਣ ਤੋਂ ਪਹਿਲਾਂ ਸਿੱਧੀ ਇੱਕ ਗੱਲ ਰੱਖੋ ਕਿ ਇਸ ਨੂੰ ਫਾਂਸੀ ਦਿੱਤੀ ਜਾਵੇ। ਧੰਨਵਾਦ ਜੀ।